ਆ ਜਾਓ ਭਾਈ, ਆ ਜਾਓ। ਹਾਂ ਭਾਈ, ਹਾਂ ਕਹਿ ਲੋ ਭਾਈ, ਸਤਿ ਸ੍ਰੀ ਅਕਾਲ।
ਮਾਮੇ ਸਤਿ ਸ਼੍ਰੀ ਅਕਾਲ।
ਆ ਸਿਰ ਪਰ ਲੱਗਿਆ ਵਾ ਜਾਲਾ ਜਾ ਉਰਲੀ ਸਾਈਡ ਆ ਲੱਗਿਆ ਵਾ। ਹਾਂ ਜੀ ਪ੍ਰਾਹੁਣਾ ਸਾਹਿਬ, ਠੀਕ ਆ ਜੀ।
ਬਸ ਠੀਕ ਹੈ ਜੀ, ਵਧੀਆ ਜੀ ਵਧੀਆ।
ਬੱਲੇ ਅੱਜ ਤਾਂ ਟਾਵਰ ਸੁੱਖੀ ਦੀ ਵੀ ਪੂਰੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਤਾਂ ਬੁਲਾਤੀ, ਮੈਨੂੰ ਬੁਲਾਈ ਨਹੀਂ।
ਸਤਿ ਸ਼੍ਰੀ ਅਕਾਲ।
ਤੈਨੂੰ ਪਹਿਲਾਂ।
ਅੱਛਾ,
ਇਹ ਮੇਰਾ ਨੂਰੂ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਹੈ?
ਭਾਈ ਇਹਨੇ ਤਾਂ ਜਿਹਨੂੰ ਮਿਲ ਲਿਆ ਲੈਣਾ ਹੀ ਲੈ ਲਿਆ ਸਾਡੇ ਭਾਜੀ ਨਮਸਕਾਰ।
ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਰਾਮ ਰਾਮ ਜੀ।
ਕਿੱਥੇ
ਰਾਮ ਰਾਮ।
ਮੈਂ ਪੰਡਤ ਵਾਲਾ ਹੀ ਕੰਮ ਕਰ ਲਵਾਂ।
ਰਾਮ ਰਾਮ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੁਣ ਤਾਂ ਰਾਮ ਰਾਮ ਕਹਿਣਾ ਪੈਣਾ ਮੰਮੀ, ਬਣਦਾ ਨਾ ਲੇਟ ਆਏ, ਲੇਟ ਆਣਾ ਰਾਮ ਰਾਮ।
ਉਹ ਤਾਂ ਖੂਨ ਚ ਆ, ਤੁਹਾਨੂੰ ਪਤਾ ਤਾਂ ਹੈ।
ਮੰਮੀ ਮੈਨੂੰ ਵੀ ਮਿਲਣ ਲੱਗੀ।
ਅਸੀਂ ਕੋਈ ਬਦਲ ਵੀ ਦੇਣਾ, ਦੂਏ ਚੜਾ ਦੇਣਾ।
ਮਿਲਾ ਮਿਲਾ
ਉਹ ਫਿਰ ਸਾਡੇ ਦਿਲ ਵੀ ਬਦਲ ਲੈਣੇ ਆਏ ਨੇ।
ਨੇਰੇ ਚ ਪਤਾ ਨਹੀਂ ਲੱਗਦਾ। ਮਾਮੀ ਸਤਿ ਸ਼੍ਰੀ ਅਕਾਲ।
ਉਹ ਆ ਸੀਸੇ ਚੜਾਉਣੇ ਤੇ ਗੱਡੀ ਦੇ ਯਾਰ, ਸੀਸੇ ਖੁੱਲੇ ਹੀ ਰਹਿ ਗਏ, ਮੱਛਰ ਵੜ ਜਾਣਾ ਵਿੱਚ। ਤੇ ਇੱਕ ਮਿੰਟ ਆਓ ਭਾਈ, ਕਰੀਏ ਹੁਣ ਐਂਟਰੀ।
ਚਾਬੀ ਹੈਗੀ।
ਰੱਬ ਤੈਨੂੰ ਸੋਹਣੀ ਜਿਹੀ ਬਹੂ ਦੇਵੇ।
ਆ ਫਿਰਦਾ ਸਾਡਾ ਜਨਮ ਦਿਨ ਵਾਲਾ ਮੁੰਡਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ, ਕਿੱਦਾਂ ਤੇਰਾ ਹਾਲ?
ਹਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਸੀ ਜੀ। ਸਤਿ ਸ੍ਰੀ ਅਕਾਲ ਮਾਸੀ ਜੀ। ਮਾਸੀ ਜੀ
ਸਤਿ
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ ਜੀ?
ਇੱਕ ਮਿੰਟ, ਮੈਂ ਆਪਣਾ ਫੋਨ ਲੈ ਆਵਾਂ, ਫੋਨ ਗੱਡੀ 'ਚ ਰਹਿ ਗਿਆ।
ਲਓ ਭਾਈ, ਹੂੰ
ਲੱਡੂ ਕਿੱਥੇ ਆ ਗਿਆ ਮੇਰਾ ਲੱਡੂ? ਆ ਨੀ ਰੇ
ਲੈ ਲੈ, ਉਹਨੂੰ ਚੌ ਚੜ ਗਿਆ ਲੈ।
ਨੂਰੂ।
ਉਹਨੂੰ ਤਾਂ ਮਸੀ ਮਿਲਿਆ ਵੀਰਾ ਆਪਣਾ।
ਚੱਲ ਜੇ ਅਸੀਂ ਤੇਲ ਬੋਏ ਕਰੀਏ।
ਹਾਂ,
ਚਲੋ ਹੁਣ, ਚਲੋ ਚਲੋ, ਕੋਈ ਦੇ ਘਰ ਆ ਗਏ।
ਜਿੱਥੇ ਜਿੱਥੇ ਤੇਲ ਪਵਾਇਆ ਨਾ ਪੰਪ ਪਰ।
ਪੁੱਤ ਕਿੱਥੇ ਆ ਗਿਆ ਤੂੰ?
ਦੇਖ ਦੇਖ ਰਿਹਾ, ਦੇਖੀ ਛੋਟਾ ਜਿਹਾ ਦੇਖੀ।
ਕਿ ਰੱਜੀ ਬੂਈ ਕੋ, ਰੱਜੀ ਬੂਈ ਕੋ।
ਇਹ ਕਿੱਥੇ ਆ ਗਈ ਮੇਰੀ ਚੋਣੂ? ਇਹ ਚੋਣੂ ਕਿੱਥੇ ਆ ਗਈ? ਲੈ ਲੈ,
ਲੈ ਲੈ ਲੈ, ਚਾਵਲਾ ਪਿਆ ਲੱਡੂ, ਚਾਵਲਿਆ ਪਿਆ ਸਾਡਾ।
ਚੌ ਚੜਿਆ ਪਿਆ।
ਹਾਂ, ਚਾ ਚੜਿਆ ਹੋਇਆ ਇਹਨੂੰ।
ਚੜ ਗਿਆ।
ਹਾਂ,
ਬੈਠੋ।
ਉਹ ਵੀ ਦੇਖ ਰਿਹਾ ਆਲੇ ਦੁਆਲੇ,
ਰਮਨ ਉਹ ਪਾ ਲਿਆ, ਸੁੱਖੀ ਗਲਾਸਾਂ 'ਚ ਪਾ ਲਿਆ।
ਮਾਂ ਵੀ ਆਲੇ ਦੁਆਲੇ ਦੇਖ ਰਿਹਾ।
ਕਿੱਥੇ ਆ ਗਿਆ ਤੂੰ?
ਇਹ ਵੀ ਪੂਰਾ ਤੇਜ਼ ਹੋ ਗਿਆ ਜੀ ਹੁਣ।
ਹਾਂ, ਹੈਪੀ ਬਰਥਡੇ
ਉਹ ਲੱਡੂ, ਹੁਣ ਇਹਨੂੰ ਲਾਈਟ ਦਿਖਦੀ ਇੱਧਰ ਬਲਦੀ।
ਮਨਕੀਰਤ, ਇਹ ਮੇਰੀ ਸੋਨਾ ਕਿੱਥੇ ਆ ਗਈ? ਕਿੱਥੇ ਆ ਗਿਆ ਮੇਰਾ ਪੁੱਤ?
ਬੂਈ ਕੋਲ ਆ ਗਿਆ।
ਹਾਂ,
ਉੱਪਰੇ ਉੱਪਰੇ ਵਾਲਾ ਕੰਮ ਨਹੀਂ ਹੈਗਾ ਜੱਟਾਂ ਕੋਲ ਕਾ।
ਕਿੱਥੇ ਆ ਗਿਆ ਸੋਨਾ ਪੁੱਤ? ਕਿੱਥੇ ਆ ਗਿਆ? ਗਾ ਗਿਆ ਕਿਤੇ ਸੋਨਾ
ਦੇਖ ਲਾ, ਦੇਖ ਲਾ।
ਲਾਈਟ ਇੱਧਰ ਲਾਈਟ ਦਿਖਦੀ ਇਹਨੂੰ, ਲਾਈਟ।
ਆ ਗਿਆ ਕਿਤੇ ਸੋਨਾ। ਹਾਂ, ਲੈਟ ਪਰ ਨਿਗਾਹ ਮਾਰੀ ਦਿਖਦਾ ਨਹੀਂ।
ਹਾਂ
ਠੀਕ ਹੈ।
ਉਹ ਲੱਡੂ, ਲੱਡੂ ਆਏ ਵੇ।
ਹਾਂਜੀ, ਪੱਖਾ ਨਿਗਾਹ ਕਿਤੇ ਕਿਤੇ ਜਾਈ ਜਾਂਦੀ ਆ।
ਬਾਜੀ ਇੰਨੀ ਠੰਡ ਕਰਾਈ ਤੁਸੀਂ?
ਠੰਡ ਭਾਈ ਸਾਡਾ ਜ਼ਿਆਦਾ ਹੀ ਹੁੰਦੀ, ਥੋੜਾ ਜਿਹਾ ਫਰਕ ਰਹਿੰਦਾ,
ਹੋਰ ਦੇਖ, ਗਰਮੀ ਚੱਲਣੀ ਹੁੰਦੀ ਆ
ਹਾਂ,
ਲਾ ਦੋ।
ਠੰਡ ਜ਼ਿਆਦਾ ਰਹਿੰਦੀ ਹੈ।
ਕਿ ਗਰਮੀ ਚੱਲਣੀ
ਠੰਡ ਜ਼ਿਆਦਾ ਰਹਿੰਦੀ ਹੈ ਜੀ।
ਹਾਂ, ਉਹ ਜ਼ਿਆਦਾ ਥੋੜੀ ਜਿਹੀ।
ਮੈਂ ਕੂਲਰ ਲਾ ਦੇ,
ਲਾਉਂਦੇ ਜੀ, ਲਾਉਂਦੇ, ਕੋਈ ਨਹੀਂ।
ਕੂਲਰ ਲਾ ਦੇ।
ਲਓ ਭਾਈ। ਹਾਂ ਵੀ ਕਿੱਦਾਂ ਫਿਰ ਜਨਮ ਦਿਨ ਵਾਲੇ ਮੁੰਡਿਆ,
ਹੈਪੀ ਬਰਥਡੇ।
ਕਿੰਨੇ ਸਾਲ ਦਾ ਹੋ ਗਿਆ ਪੁੱਛੋ ਤਾਂ ਇਹਨੂੰ?
10 ਪੁੱਤ,
ਕਿੰਨੇ ਸਾਲ ਦਾ ਹੋ ਗਿਆ?
7 ਦਾ ਪੁੱਤ, 7 ਸਾਲ ਦਾ ਪੂਰਾ ਕਿ ਅੱਠਵਾਂ ਲੱਗ ਗਿਆ।
ਅੱਠਵਾਂ ਲੱਗ ਗਿਆ।
ਉਹਨੇ ਲੱਗਣਾ ਅਜੇ, ਅੱਜ ਲੱਗਣਾ, ਅੱਜ ਲੱਗ ਜਾਣਾ ਸਮਝ ਲੈ,
7 ਸਾਲ ਦਾ ਹੋ ਗਿਆ।
ਅੱਜ 7 ਸਾਲ ਦਾ ਪੂਰਾ ਹੋ ਗਿਆ।
ਹੈਨਾ?
ਅੱਜ 7 ਸਾਲ ਦਾ ਪੂਰਾ ਹੋ ਗਿਆ।
ਕਿੰਨੇ ਵਜੇ ਹੋਇਆ ਤਾਂ ਇਹ?
ਕੱਲ 7 ਸਾਲ ਦਾ ਇੱਕ ਦਿਨ ਦਾ ਹੋ ਜਾਣਾ ਕੱਲ ਨੂੰ।
ਰਾਤ ਨੂੰ 1:06 ਪਰ।
ਹਾਂ ਰਾਤ ਨੂੰ ਹੋਇਆ।
ਮਤਲਬ ਹੋ ਲਿਆ ਏ, ਹੋ ਲਿਆ ਏ।
ਹਾਂ, ਰਾਤ ਨਾ ਕੱਲ ਰਾਤ ਦੀ ਕੀ ਪਹਿਲੀ ਦੀ ਰਾਤ ਸੀ, 2 ਤਰੀਕ ਹੋ ਗਈ ਤੀ ਰਾਤ ਨੂੰ 1
ਨਾ ਪੁੱਤ,
ਤਾਂ ਹੀ ਮੈਂ ਕਹਿੰਦੀ ਵੀ ਹੋ ਲਿਆ, ਤਾਂ ਹੀ ਕਹਿੰਦੀ ਵੀ ਹੋ ਲਿਆ।
ਵਜੇ। ਹਾਂ, ਹੋ ਲਿਆ ਦਾ।
ਹਾਂ ਹੋ ਲਿਆ ਭਾਈ ਇਹ।
ਦੂਆ ਦਿਨ ਹੋ ਗਿਆ।
ਸਾਡੀ ਚੋਣੋ, ਮੈਂ ਚੋਣੋ
ਤੇ ਇਹਨੇ ਬਹੁਤ ਭਾਜੜਾਂ ਪਾਈਆਂ, ਇਹ ਕਿਆ ਕਿਤੇ ਇਹਨਾਂ ਦਾ ਸਾਰਾ ਹੀ ਟੱਬਰ ਹੈ
ਬਹੁਤ ਜ਼ਿਆਦਾ
ਇਹਨਾਂ ਦਾ ਸਾਰੇ ਛੱਤਰੀ ਹੱਥ ਪਾਏ ਵੇ ਤੇ ਸਾਰਾ ਟੱਬਰ ਦਾ ਹੀ ਨੇ।
ਨਾ, ਜਦ ਤੱਕ ਹੋਇਆ ਨਹੀਂ, ਜਦ ਤੱਕ ਨੱਠ ਭੱਜ ਇਹਨੇ ਪਾਈਓ ਰੱਖੀ। ਪੀਜੀਆਈ ਹੋਇਆ, ਪੀਜੀਆਈ ਹੋਇਆ।
ਬਹੁਤ ਰੱਖੀ ਨਾ ਬਹੁਤ।
ਬਚ
ਹੋਰ
ਪੀਜੀਆਈ ਹੋਇਆ ਤਾਂ 5-6 ਦਿਨ ਪਹਿਲਾਂ ਦਾਖਲ ਰਹੀ।
ਹੋਰ ਹਾਂ
ਜੀ ਤੁਸੀਂ ਵੀ ਲੈ ਲਓ। ਕੋਈ
ਮੀਨਾ ਪੁੱਤ,
6 ਦਿਨ ਪਹਿਲਾਂ ਦਾਖਲ ਰਹੀ ਮੈਂ।
ਤੇ
ਵੀਰ ਲੈਣਾ?
ਨਹੀਂ
ਆਹ ਦੇ ਦੇਣਾ ਮੈਂ ਵੀ ਨੂੰ। ਆਹ ਲੈ।
ਲੈ ਵੀ ਚੱਕ ਦੇ ਫੱਟੇ।
ਲੱਡੂ।
ਓ ਨੂਰੂ, ਅੱਜ ਨੂਰ ਵੀ ਭਾਈ ਸਾਡੀ, ਨੂਰ ਸਾਡੀ ਅੱਜ ਅਮਰੀਕਾ ਵਾਲੀ ਡਰੈਸ ਪਾਈ
ਆਹ ਭਾਜੀ ਦਾ ਦਿਖਾ।
ਹਾਂ, ਮੈਂ ਉਹੀ ਕਹਿੰਦੀ, ਮੈਂ ਕਿਹਾ ਡਰੈਸ ਮੈਨੂੰ
ਫਿਰਦੀ।
ਹਾਂ, ਦੇਖ ਲੈ,
ਲੱਗਦੀ
ਹਾਂ ਉਈਓ ਨਹੀਂ।
ਸੋਹਣੀ ਲੱਗਦੀ ਨਾ
ਸੋਹਣੀ ਲੱਗਦੀ ਮੇਰਾ ਪੁੱਤ ਦੀ ਡਰੈਸ ਬਹੁਤ ਸੋਹਣੀ ਆ।
ਅੱਜ ਬੂਆ ਆਈ ਸੀ ਅਮਰੀਕਾ ਨੇ ਮਿਲਣਾ।
ਹਾਂ, ਅੱਛਾ
ਹਾਂ
ਅਮਰੀਕਾ ਨੇ ਬੂਆ ਆਈ ਸੀ ਮਿਲਣ, ਉਹ ਲਈ ਕੱਪੜੇ।
ਪੁੱਤ, ਬਹੁਤ ਸੋਹਣੀ ਡਰੈਸ ਆ। ਬੂਆ ਨੂੰ thank you ਕਰ ਦੇ, thank you ਕਹਿ ਦੇ ਪੁੱਤ ਕਿ thank you.
thank you ਕਹਦੇ, ਸ਼ਰਮ ਦੀ ਆ।
ਓ ਨੂਰੂ,
ਆ ਕੇ ਚਲਾ ਜਾਈ ਪਾਈ ਪਾਓ ਭਾਈ।
ਹਾਂ, ਸੋਹਣੀ ਲੱਗਦੀ ਹੈ
ਹਾਂ ਨਹੀਂ ਵਧੀਆ ਲੱਗਦੀ ਆ।
ਨੂਰ।
ਦਿਖਾ ਦੇ ਬੂਈ ਨੂੰ ਖੜੀ ਹੋ ਕੇ।
ਖੜੀ ਹੋ ਕੇ ਲਗਾ, ਖੜੀ ਹੋ ਕੇ।
ਪੁੱਤ, ਖੜੀ ਹੋ ਕੇ ਦੇਖਾ ਕਿੰਨੀ ਸੋਹਣੀ ਲੱਗਦੀ।
ਸੈਂਡਲ ਖੋਲ ਦੋ, ਸੈਂਡਲ ਖੋਲ ਦੋ ਪੁੱਤ, ਸੈਂਡਲ ਖੋਲ ਦੇ ਖੜਾ।
ਹੁਣ ਤਾਂ ਖੇਲਣ ਪਰ ਜੁਟ ਗਏ ਯਾਰ।
ਖੋਲੋ ਖੋਲੋ।
ਸੱਤ ਪੂਰਾ ਹੋਇਆ।
ਅੱਠਵਾਂ ਸਾਲ ਲੱਗਿਆ ਬਾਈ ਮੁੰਡੇ ਨੂੰ, ਅੱਠਵਾਂ ਦਾ ਸ਼ੁਰੂ ਹੋਇਆ।
ਸ਼ੁਰੂ ਹੋਣਾ, ਸ਼ੁਰੂ ਹੋਣਾ।
7 ਲਾ ਦੋ।
ਦੀਦੀ, ਇੰਨੀਆਂ ਮੋਮ ਪਿੰਗਲ ਜਾਣਾ ਉਹਦਾ, ਮੋਮ ਗਿਰੂਗਾ ਉੱਪਰ।
ਉਹ ਚੱਲ ਜ਼ਰੂਰੀ ਨਹੀਂ ਵੀ ਉਨੀਆਂ ਹੀ ਲਾਣੀਆਂ, ਇੱਕ ਲਾ ਲਓ,
ਹਾਂ, ਇੱਕ ਲਾ ਲਓ ਤੁਸੀਂ।
ਇੱਕ ਲਾ ਲਓ।
ਇੱਕ ਲਾ ਲਓ।
ਥੋੜਾ ਪੱਖਾ ਘੱਟ ਕਰੀਏ ਜੈਸਮੀਨ।
ਬੱਖਾ ਘੱਟ ਕਰਤਾ। ਹਾਂ ਆਹੋ, ਪਰ ਨਹੀਂ ਬਲ ਜਣੀ ਦੀਦੀ, ਬਲ ਕੇ ਤਾਂ ਦੇਖ।
ਘਰ ਦਾ ਦੀਦੀ।
Happy birthday to you.
ਲੈ ਜਾ, ਪੱਖਾ ਬੰਦ।
ਕੱਟਣੇ ਦੇ ਪਹਿਲੇ ਹੀ ਖਿਲਾਤਾ, ਦੇਖ ਲਾ ਤੈਨੂੰ।
ਨਾ ਅਸੀਂ ਪਹਿਲਾਂ ਵੀ ਭੋਗ ਲਾ ਲਿਆ ਦੋ।
ਕੁੜੀਆਂ ਨੇ ਖਵਾ ਦੇ, ਕੁੜੀਆਂ ਨੇ ਖਵਾ ਦੇ।
ਬੜਾ ਆਹ ਕਰਦੀ ਏ।
ਲਓ ਭਾਈ
ਰਮਨ, ਰਮਨ ਨੂੰ ਕਿਹਾ ਹੋ ਲਿਆਇਓ ਚਾਕੂ ਦਾ, ਚਾਕੂ ਤਾਂ ਲਿਆ ਕੇ ਦਿਓ।
ਉਹ ਮਨਕੀਰਤ
ਰਮਨ ਕਿੱਥੇ? ਲੈ ਤੂੰ ਲੈ ਕੇ।
ਉਹ ਤਾਂ ਲਿਆਉਗੇ।
ਇੱਧਰ ਮੇਰੀ ਚੁੰਨੀ ਫੜ ਲਈ ਇਹਨੇ। ਇਹ ਕੋਈ ਮੌਕਾ ਨਹੀਂ ਛੱਡਦਾ।
ਲਓ ਜੀ, ਇਹ ਦੀਦੀ ਨਹੀਂ, ਇਹ ਬਲ ਗਈ ਬਲ ਗਈ ਬਲ ਗਈ ਬਲ ਗਈ।
ਨਹੀਂ, ਉਹ ਪੱਖੇ 'ਚ ਹੋ ਜਾਂਦੀ।
ਪੱਕਾ ਨਹੀਂ ਨਾ
ਬੰਦ ਕਰ ਦੇ ਲੱਭੇ 2 ਮਿੰਟ।
ਹੁਣ ਤਾਂ ਪੱਖਾ ਬਹੁਤ ਘੱਟ ਕਰਿਆ ਵਾ, ਹੁਣ ਤਾਂ ਬਹੁਤ ਘੱਟ ਕਰਤਾ ਪੱਖਾ।
ਨਹੀਂ, ਹਵਾ ਆਈ ਜਾਂਦੀ ਸੀ।
ਜੈਸਮੀਨ, ਤੂੰ ਹੀ ਆ ਉੱਧਰ, ਇੱਧਰ ਤੇ ਨਾ ਆ
ਉਹ ਦੇ ਚਾਕੂ ਲਿਆ।
ਰਮਨ, ਪੱਖਾ ਬੰਦ ਕਰ ਦੋ।
ਚਾਕੂ ਲਿਆ ਕੱਟਣੇ ਨੂੰ, ਕੱਟਣੇ ਨੂੰ।
ਇੱਕ ਮਿੰਟ।
ਓਏ
ਲਓ ਜੀ, ਇੱਧਰ ਬੈਠ ਗਈ ਸਾਡੀ ਸੰਗਤ ਸਾਰੀ ਭਾਈ। ਹਾਂ, ਹੁਣ ਬਾਲ ਦੇ ਦੀ ਹੁਣ।
ਇੱਧਰ ਆ ਜਾ ਵੀਰੇ।
ਹਾਂ ਹਾਂ, ਇਹ ਬਾਲ ਕੇ ਨਾ ਚੰਗੀ ਤਰ੍ਹਾਂ।
ਆ ਜਾ
ਲੈ ਕਮਾਲ ਹੋ ਗਈ,
ਉਹ ਬੰਦੇ ਨਹੀਂ ਕਰਿਆ ਹਜੇ ਵੀ।
ਹੱਥ 'ਚ ਲਾ ਲਾ ਹੱਥ।
ਚਾਰ ਪੰਜ ਸੀਖਾਂ ਫੂਕਤੀਆਂ।
ਬਸ, ਉਹ ਜਦੇ ਬੁੱਝ ਹੁੰਦੀ ਆ ਪੱਖੇ ਨਾਲ।
ਤਾਂ
ਚੱਲ ਹੁਣ ਬਾਲ ਲੈ।
ਆ ਰਹਿ ਗਿਆ ਤਾਂ ਨਾ, ਤਾਂ ਹੀ ਨਹੀਂ ਦੀ ਸਿੰਖਾਂ ਬਲ
ਆ ਮੈਨੂੰ ਦੇ ਦੇ।
ਅੱਛਾ, ਆਹ ਰਹਿ ਗਿਆ ਤਾਂ
ਰਹੀਆਂ।
ਹਾਂ, ਇਹ ਲਾਉਣਾ ਤਾਂ।
ਓਏ, ਤਾਂ ਹੀ ਨਹੀਂ ਤੇ ਬਲਦੀਆਂ। ਹੁਣ ਬਲੂਗੀ,
ਠੀਕ ਆ।
ਇੱਕ ਖੱਬਾ ਬੰਦਾ ਏ।
ਹਾਂ, ਇੱਕ ਤਾਂ ਖੱਬੂ ਆ ਭਾਈ। ਲੈ ਬਾਈ, ਬਲ ਗਈ।
ਹੁਣ ਬਲ ਗਈ, ਦੇਖਿਆ ਨੂਰ ਚੱਲ ਗਿਆ।
ਇਹ ਸੱਤ ਨਾਲ ਦੀ ਉਹ, ਇਹ ਸੱਤ ਨਾਲ ਦੀ ਉਹ ਇੱਕ ਆ, ਸਮਝ ਲਾ ਇਹ।
ਹਾਂ, ਚਲੋ ਦੋਹੇ ਜਣੇ ਪਏ ਹੋਇਓ, ਚਲੋ
ਲਓ ਭਾਈ, ਲਓ ਜੀ।
ਚੱਲ ਨੂਰ ਭਜਾ
ਉਹ ਖੜ ਜਾ।
Happy birthday to you. Happy birthday to you.
ਜ਼ਿਆਦਾ ਹੀ ਕਾਲਾ ਹੋ ਗਿਆ ਮੁੰਡਾ ਵਿਚਾਰਾ।
ਕੋਈ ਨਾ, ਕੋਈ ਨਾ।
ਚਲੋ ਕੋਈ ਨਾ, ਕੋਈ ਨਾ, ਨਿਆਣਾ ਉਹਨੇ ਮੌਕਾ ਹੀ ਨਹੀਂ ਦਿੱਤਾ ਕਿਸੇ ਨੂੰ ਕਹਿਣ ਦਾ ਵੀ ਮਾਰ ਦੇ ਫੂਕ, ਪਹਿਲਾਂ ਹੀ ਚੱਕਤਾ
ਪੁੱਤ ਤੈਂ ਤਾਂ ਹੈਪੀ ਬਰਥਡੇ। ਆ ਜਾਓ
ਅੱਜ ਕਰਾ ਲਓ ਮਾੜਾ ਜਿਹਾ।
ਕੰਮ।
ਆ ਜਾਓ ਭਾਜੀ, ਇੱਧਰ ਨੂੰ ਲੰਘ।
ਸੁੱਕੇ ਇੱਧਰ ਆ ਜਾ, ਇੱਧਰ ਹੋ ਮਨ ਵੀ ਉੱਠ ਨਹੀਂ ਮਾਰ।
ਆ ਜਾਓ, ਆ ਜਾਓ, ਇੱਧਰ ਨੂੰ ਲੰਘ ਜਾਓ। ਆ ਜਾਓ, ਆ ਜਾਓ, ਆ ਜਾਓ, ਲੰਘ ਜਾਓ, ਲੰਘ ਜਾਓ। ਕੋਈ ਮਨਵੀਰ ਨੇ ਤਾਂ ਕਿਸੇ ਨੂੰ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਵੀ ਭਾਈ ਮਾਰ ਦੇ ਫੂਕ।
ਮਨਵੀਰ।
ਚਲੋ ਜੀ, ਚਲੋ ਮਨ।
ਆ ਜਾ ਪੁੱਤ, ਮਾਮੇ ਕੋਲ ਆ ਜਾ।
ਲਓ ਜੀ, ਕੱਟੋ cake.
ਆ ਜਾ ਪੁੱਤ।
Happy birthday to you, happy birthday to you Manveer.
Happy birthday.
College ਕੱਢ ਲਓ।
ਲਓ ਜੀ, ਹੈਪੀ ਬਰਥਡੇ ਭਾਈ। ਕੌਲੀ ਚ ਪਾ ਲਾ ਦੀ ਦੋ ਚਮਚੇ, ਸਾਰੇ ਖੜਾ ਦੂੰਗੇ ਮੂੰਹ ਮਿੱਠਾ, ਫੇ ਕੌਲੀ ਚ ਪਾ ਲਾ।
ਜਾ ਮੇਰੇ ਤਾਂ ਹੈਪੀ ਬਰਥਡੇ ਪੁੱਤ।
ਉਹਨੂੰ ਦੇਖ ਕੇ ਨਾਈਫ ਕਿੱਦਾਂ ਫੜਿਆ ਵਾ ਉਹਨੇ ਨੂਰ ਨੇ।
ਹੈਂ?
ਹਾਂ,
ਚੱਲ।
ਹੋਰ ਉਹ ਨੂਰ ਨੂੰ ਦੇਖ।
ਉਹ ਦੇਖਦੀ ਆ ਗੌਰ ਨਾਲ।
ਚੱਲ ਪੁੱਤ, ਵੀਰ ਦੇ ਮੂੰਹ ਚ ਪਾ ਦੇ। ਹੈਂ?
ਖੜਾ ਦੇ ਵੀਰ ਨੂੰ ਪੁੱਤ ਨੂਰੂ,
ਚਲੋ ਖਾ।
ਜਿੱਥੇ ਕਿਤੇ ਗੱਡੀ ਖਲੋਂਦੀ ਸੀਗੀ, ਕਹਿੰਦੀ ਚਲੋ ਬੂਜੀ ਘਰ ਨੂੰ।
ਹੈਲੋ, ਆਜਾ।
ਲਾ ਦੇ ਹੱਥ, ਲਾ ਦੇ।
ਆਏ ਨੂੰ ਉਹਦਾ ਸਵਾਰ ਜੀ ਮੜ ਜਾ ਕੁੜੀ ਦਾ।
ਲਓ ਭਾਈ,
Very good.
Happy birthday ਤਾਂ ਕਹਿ ਦੇ ਪੁੱਤ ਵੀਰ ਨੂੰ, ਤੂੰ ਕਿਹਾ ਹੀ ਨਹੀਂ।
ਤੂੰ ਖਾ ਦੇ ਅਮਰ ਵੀ, ਤੂੰ ਖਾ ਦੇ ਨੂਰ ਨੂੰ।
ਤੇ ਹੈਪੀ ਕਹਿੰਦੇ ਕਿ ਹੈਪੀ।
ਹੁਣ ਲਾ ਦੇ ਸੁੱਕੀ ਦੋ ਨੰਬਰ ਪੱਖਾ।
ਖਾ ਦੇ ਮਨਵੀਰ, ਖਲਾਈ।
ਲੈ ਲਾ ਪੁੱਤ।
ਲਾ ਦੇ ਪੁੱਤ, ਥੋੜਾ ਜਿਹਾ ਹੌਲੀ ਹੌਲੀ ਕਰਕੇ ਲਾ ਦੇ।
ਨਾ, ਇਹਨੇ ਨਹੀਂ ਖਾਣਾ।
ਇਹਨੇ ਨਹੀਂ ਖਾਣਾ।
ਇਹਦਾ ਰੱਬ ਦੇ ਲੱਗਿਆ
ਨਹੀਂ, ਉਹ ਕੇਕ ਘੱਟੇ ਖਾਂਦੀ ਆ ਜੀ ਇਹ,
ਇਹਨੇ ਆਪਣੇ ਆਪਣੇ ਜਿਹਨੂੰ ਜਨਮ ਦਿਨ ਪਤਾ ਨਹੀਂ ਕਿਆ ਕਰੂਗੀ ਇਹ।
ਕੇਕ ਨਹੀਂ ਜੀ ਖਾਂਦੀ ਬਹੁਤਾ ਇਹ
ਵੀਰ ਨੂੰ ਵੀਰ ਨੂੰ ਖਿਲਾ ਦੇ ਆਪਣੇ ਹੱਥ।
ਨਾ ਪਿਛਲੇ ਜਨਮ ਦਿਨ ਤੇ ਆਪਣੇ ਤੇ ਖਾਦਾ, ਹੁਣ ਨਾ ਅਗਲੇ ਤੇ ਖਾਣਾ ਇਹਨੇ।
ਕੇਕ। ਚੱਲ ਠੀਕ ਆ, ਵੈਸੇ ਤਾਂ ਮਿੱਠਾ ਘੱਟ ਖਾਂਦੀ ਆ।
ਚਲੋ ਜੀ, ਚਲੋ ਹੁਣ ਆ ਜਾਓ।
ਵੀਰੇ ਨੂੰ ਖਿਲਾਤਾ ਅਗਲੀ ਨੇ,
ਲੈ ਖਾ।
ਖਿਲਾ ਦੋ।
ਆਪ ਨਹੀਂ ਖਾਦਾ ਪਰ।
ਹਾਂ, ਮੈਂ ਕਰਾ।
ਚਲੋ ਚਲੋ
ਉੱਠ ਜਾ, ਦੇ
ਆ ਜਾਓ ਮਾਸੀ ਜੀ, ਆ ਜਾਓ,
ਮੰਮੀ, ਚਲੋ
ਦੋ।
ਆਓ ਆਓ, ਕੋਈ ਨਹੀਂ, ਤੁਸੀਂ ਮੰਮੀ ਨਾਲ ਬੈਠੋ, Senior citizen.
ਚਲੋ ਚਲੋ, ਦੋਨੇ ਦੋਨੇ ਜਾਣੇ, ਦੋਨੇ ਜਾਣੇ।
ਫੜ
ਨਾ ਨਾ, ਕੋਈ ਨਹੀਂ, ਕੋਈ ਨਹੀਂ, ਹੈਗੀ ਜਗ੍ਹਾ ਬਹੁਤ ਵਾਧੂ ਹੈ,
ਉਧਰ ਬਿੱਲਾ ਗੁੱਸੇ ਹੋ ਗਿਆ।
ਵਾਧੂ ਆ ਜਗ੍ਹਾ ਜੀ, ਕੋਈ ਗੱਲ ਨੀ।
ਹੱਥ ਹੀ ਫੜਨਾ ਨਹੀਂ ਬਸ।
ਮਨਵੀਰ ਦੱਸਾਂ ਕਿਆ ਕਹਿੰਦਾ ਹੁਣ ਨੂਰ ਨੂੰ?
ਓ ਯਾਰ, ਤੂੰ ਹੁਣ ਵੀਰੇ ਨੂੰ ਖਿਲਾਉਣਾ, ਹੁਣ ਤੂੰ ਰੋਣ ਲੱਗ ਗਿਆ। ਓਹੋ,
ਇਹ ਕਹਿੰਦਾ ਮੈਨੂੰ ਵੀ ਪੁੱਛਦੇ।
ਇਹ ਲੱਡੋ।
ਹੈਪੀ ਬਰਥਡੇ।
ਮਨ ਕੀ
ਇਹ ਤਾੜੀਆਂ ਤੂੜੀਆਂ ਹੁਣ ਕੁਛ ਨਹੀਂ ਸੀ ਸਕਦਾ ਬੰਦਾ ਤੇ ਆਪਣਾ।
ਤਾੜੀਆਂ ਤੋੜੀਆਂ ਨੂੰ ਨਹੀਂ ਗਿਣਦਾ ਇਹ, ਫਿਰ ਜਦ ਤੰਗ ਹੋ ਜਾਂਦਾ।
ਉਹ ਦੇਖੀ ਓਏ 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 ਓਏ, ਆਓ ਵੇਖ ਨੂੰ।
ਪਾ ਦੇ।
ਚਲੋ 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 ਚਲੋ।
ਚੱਕੋ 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 ਭਾਈ। ਉਹ ਬਸ ਗਰਮ ਹੋ ਗਿਆ, ਗਰਮ ਹੋ ਗਿਆ ਹੁਣ ਤਾਂ। ਚਲੋ ਪੁੱਤ ਸੁੱਖੀ, ਤੁਸੀਂ ਚਲੋ ਹੁਣ ਕਰਾਓ ਆਪਣੇ ਵੀਰੇ ਦਾ ਭਾਈ ਮੂੰਹ ਮਿੱਠਾ।
ਇੱਕ ਜਣੀ
ਰਮਨ ਉਧਰ ਜਾਣਾ ਤਾਂ।
ਸੋ
ਸੁੱਖੀ ਦੀ ਅੱਜ ਟੌਰ ਆ ਭਾਈ।
ਹਾਂ, ਮੈਂ ਰਮਨ ਦੀ ਵੀ ਹੈਗੀ ਟੌਰ ਤਾਂ।
ਕਿਆ ਹੋ ਗਿਆ ਇਹਨੂੰ? ਕੋਈ ਬੂਸਟਰ ਬੂਸਟਰ ਪੀ ਲਿਆ ਇੰਨੀ ਛੇਤੀ ਖਾ।
ਹੈਂ, ਕਿਆ ਹੋਇਆ
ਨਾ।
ਹੈਪੀ ਬਰਥਡੇ।
ਹੁਣ ਦੱਸ।
ਕੋਈ ਬੂਸਟਰ ਬੂਸਟਰ ਪੀ ਲਿਆ, ਪਤਾ ਨੀ ਕਿਆ ਅੰਨੀ ਆਏ ਮਾਰਿਆ ਸਿੱਧਾ। ਕਹਿੰਦਾ ਵੀ ਬੂਸਟਰ ਬੂਸਟਰ ਖਾ ਲਿਆ ਜਿਹੜਾ ਇੰਨੀ ਛੇਤੀ ਮਰ।
ਕਹਿੰਦਾ ਵੀ ਕੇਕ ਸਿੱਧਾ ਹੀ ਮੂੰਹ 'ਚ ਮਾਰਿਆ, ਕਹਿੰਦਾ ਪਤਾ ਨਹੀਂ ਇਹਨੇ ਕਿਆ ਪੀ ਲਿਆ।
ਦੀਦੀ,
ਗੱਲਾਂ
ਬੰਦੇ ਦੀ ਮਿੰਟ ਚ ਬੇਇੱਜ਼ਤੀ ਕਰਦੇ ਆ।
ਠੀਕ ਆ ਫਿਰ ਅਗਲੇ ਦੀ ਗੱਲ।
ਲੈ ਫੜ ਯੂ।
ਉਹ ਕਹਿੰਦਾ
ਹੁਣ ਆਪਾਂ ਇਹਨੂੰ ਪਿਆਰ ਨਾਲ ਖਿਲਾਉਣਾ।
ਇਹ ਭਾਈ ਗਿਫਟ ਇਹ ਸਾਡੇ
Thank you ਕਹਿ ਮਾਮੀ ਨੂੰ।
ਲੈ ਉਧਰ ਮਾਮੀ
ਸਾਰਿਆਂ,
ਮੂੰਹ ਖੋਲ, ਪਿਆਰ ਨਾਲ
ਨੂੰ ਵੀ ਕਹਿ।
ਉਹ ਭਾਈ ਆ ਨਹੀਂ ਠੀਕ
ਆਊਗਾ।
ਮੈਨੂੰ ਬੋਲ ਪਿਆਰ ਨਾਲ ਆਊਗਾ।
ਇਹ ਗਿਫਟ ਸਾਡੇ ਸਾਰਿਆਂ ਵੱਲੋਂ ਆ।
ਸਾਡੇ ਸਾਰਿਆਂ ਵੱਲੋਂ ਗਿਫਟ।
Thank you ਕਹਿ ਮਾਮੀ ਨੂੰ।
ਮੂੰਹ ਮਾਨ ਲਾ ਦੋ ਤੇ ਮਾੜਾ ਜਿਹਾ।
ਮੂੰਹ ਮੈਂ ਲਾਉਣਾ ਤਾਂ ਦੱਸ।
ਉਹ ਅੱਛਾ।
ਹਰ ਵਾਰ ਤੁਸੀਂ ਲਾਉਣਾ ਹੁੰਦਾ।
ਸੁੱਖੀ, ਫੜ ਲੈ ਕੈਮਰਾ।
ਬਸ ਹੁਣ ਜ਼ਿਆਦਾ ਵੀ ਨਾ ਲਾਇਓ ਵਿਚਾਰੇ ਦੇ।
ਲੈ, ਤੁਹਾਡੇ ਲਾਉਣ ਨੂੰ ਕਾਹਤੇ ਛੱਡਦੀ ਆ ਅਸੀਂ?
ਉਹ ਮਾਮੇ ਮਾਮੇ ਨੂੰ ਵੀ ਲਾ ਦਿੰਦੇ ਮਾੜਾ ਜਿਹਾ।
ਉਹ ਨਹੀਂ, ਜ਼ਿਆਦਾ ਲੱਗ ਜਾਣਾ ਫਿਰ ਕਿਆ।
ਖਾ ਲਾ ਹੁਣ ਦੱਸ।
ਖਿਲਾ ਦੇ ਵਿਚਾਰੀ ਨੂੰ।
ਉਹਦੇ ਹੱਥ ਫੜ ਲੈ, ਮੂੰਹ ਦੇ ਹੱਥ, ਮਾਮੇ ਦੇ ਹੱਥ ਫੜ ਲੈ।
ਜ਼ਿਆਦਾ ਵੀ ਨਾ ਲਾਇਓ, ਜ਼ਿਆਦਾ ਵੀ ਨਾ ਲਾਓ।
ਹਾਂ,
ਛੇਤੀ ਦੇ ਕੇ ਬਹੂ ਲਿਆ, ਸਾਡੀ ਕੁੜੀ ਨੂੰ ਮੜੀ ਜਿਹੀ ਟੈਨਸ਼ਨ ਫਰੀ ਹੋਵੇ।
ਚੱਲ ਕੋਈ ਨਾ, ਤੁਹਾਡੇ ਤੋਂ ਬਾਅਦ ਸਾਡੇ ਵੀ ਟਾਲ ਦੇ।
ਬਾਤ
ਹਾਂ,
ਐ ਦੀਦੀ, ਮੈਂ ਕਿਹਾ ਛੇਤੀ ਦੇ ਕੇ ਬਹੂ ਲਿਆ, ਸਾਡੀ ਕੁੜੀ ਮੜੀ ਜਿਹੀ ਟੈਨਸ਼ਨ ਫਰੀ ਹੋਵੇ।
ਬਾਹੂ ਲਿਆਣੇ ਨੂੰ ਪਹਿਲਾਂ ਆਹ ਦੇਵੀਆਂ ਦੋ, ਪਹਿਲਾਂ ਦੋ ਖਾ ਲੈਣੀਆਂ ਪੈਣੀਆਂ ਦੇਵੀਆਂ।
ਬਹਿ ਜਾ, ਇੱਧਰਲੀ ਸਾਈਡ ਚੱਲ ਜਾਂਦੀ। ਦੋ ਜਣੇ ਫੋਟੋ ਖਿਚਾ।
ਕੋਈ ਨਹੀਂ ਕਰਾ ਰਣੀ।
ਹਾਂ, ਇੱਧਰ ਆ ਜਾ।
ਕਿਆ ਹੋ ਗਿਆ ਨੂਰੇ?
ਉਹ ਤਾਂ ਚੱਲ। ਇਹਦੇ ਚ ਕਿਆ, ਮੈਂ ਤਾਂ ਕੱਦੀ ਇਹਦੇ ਚ ਰੜਕਾ ਭਾਈ।
ਤੂੰ ਦੇਖ ਖਾ।
ਐ ਚਿੱਟੇ ਰਸਗੁੱਲੇ।
ਆਏ ਹਾਏ ਹਾਏ,
ਗੁਲਾਬੀ ਵੀ ਹੈ।
ਆਹ ਦੇਖ ਲਓ ਟੱਕਰ। ਓਹੋ, ਹੱਦ ਹੋ ਗਈ ਬਸ।
ਜੀ ਕਰਕੇ ਚੀਜ਼ ਸਾਹਮਣੇ ਵੇਖ ਕੇ ਯਾਰ ਹੁੰਦੀ।
ਤੇ ਕਾਕਾ ਖਾਣੇ ਨੂੰ ਰੱਖੀ ਵੀ ਹੈ।
ਹਾਂ।
ਉਹਦੇ ਮੇਰਾ ਨੂਰੂ ਰਹਿ ਗਿਆ ਤਾਂ।
ਲਓ ਜੀ,
ਬਹੁਤ ਸੋਹਣਾ।
ਓਏ ਓਏ ਓਏ
ਲਓ
ਲੈ ਲੈ ਪੁੱਤ, ਤੂੰ ਵੀ ਲੈ ਲੈ।
ਓਏ, ਨਹੀਂ ਆ ਨਹੀਂ ਠੀਕ ਨਹੀਂ, ਆ ਨਹੀਂ
ਨਹੀਂ ਨਹੀਂ, ਉਹ ਬਸ ਪੁੱਤ, ਉੱਧਰ ਲੈ ਜਾ ਮੰਮੀ, ਉੱਧਰ ਲੈ ਜਾ, ਉੱਧਰ ਲੈ ਜਾਓ।
ਲੈ ਮੈਨੂੰ ਫੜਾ ਦੇ।
ਲੈ ਜੀ ਫੜੀ।
ਆ ਜਾ ਮੇਰਾ ਸੋਹਣਾ, ਆ ਜਾ ਮੇਰਾ ਬੁੱਝੂ ਬਾਜ।
ਉਰੇ ਕਾਣ ਤੇ ਗਿਆ ਇਹ। ਉਰੇ ਇੱਕ ਤਾਂ ਪੱਖਾ ਹੁਣ ਅਸੀਂ ਵੀਡੀਓ ਕਰਕੇ ਘੱਟ ਕਰਿਆ ਹੋਇਆ ਜੀ, ਉਹਦੇ ਕਰਕੇ ਗਰਮੀ ਥੋੜੀ ਜਿਹੀ ਮੰਨਦਾ ਜ਼ਿਆਦਾ ਹਨਾ।
ਆਏ ਮੇਰਾ
ਨਹੀਂ ਤਾਂ ਜੇ ਪੱਖਾ ਨਾ ਘੱਟ ਕਰੀਏ ਫੇਰ ਵੀਡੀਓ 'ਚ ਆਵਾਜ਼ ਆਈ ਜਾਂਦੀ ਹੈ। ਤੇ ਲੈ ਵੀ ਜਵਾਨਾ, ਰੱਬ ਤੈਨੂੰ ਤੇਰੀ ਲੰਬੀ ਉਮਰ ਕਰੇ ਹੈ ਤੇ ਹੈਪੀ
ਤੇ ਕਾਂ ਪੈ।
ਬਹੁਟੀ ਤੇਰੇ ਕਹਿਣੇ 'ਚ ਰਹੇ ਜਿੱਦਾਂ ਤੂੰ
ਬਰਥਡੇ, happy birthday to you. ਮੈਂ ਤਾਂ ਥੋੜਾ ਹੀ ਲਾਉਣਾ ਹੁਣ, ਮਾਮੀ ਨੇ ਤੇਰੀਆਂ ਨੇ ਕਰਤਾ ਕੰਮ ਹੈ, ਮੈਂ ਤਾਂ ਫਿਰ ਹੁਣ ਥੋੜਾ ਹੀ ਲਾਉਣਾ।
ਚਾਰ।
ਪੜ੍ਹ ਲਿਖ ਕੇ ਬੜਾ ਅਫਸਰ ਬਣੇ, ਪੁਰਾਣੇ ਬੁੜੇ ਵਾਂਗ ਪੜ੍ਹ ਲਿਖ ਕੇ ਬੜਾ ਅਫਸਰ ਬਣੇ।
ਮਾਂ ਬਾਪ ਦਾ ਨਾਮ ਰੋਸ਼ਨ ਕਰੇ, ਖੂਬ ਤਰੱਕੀਆਂ
ਲੈ ਵਧਾਈਆਂ ਤੁਹਾਨੂੰ।
ਖੂਬ ਤਰੱਕੀਆਂ ਕਰੇ।
ਕਰੇ।
ਲਓ ਜੀ,
ਲੈ ਲੈ ਪੁੱਤ, ਲੈ ਲੈ, ਚੀਜ਼ੀ ਲੈ ਲੈ।
ਨੂਰੂ।
ਲੈਣਾ ਨਹੀਂ।
ਕੱਟਤਾ ਹੁਣ ਕੇਕ ਆਪਾਂ ਨੇ।
ਮਿੱਠਾ ਤਾਂ ਨਹੀਂ ਖਾਂਦੇ ਨਿਆਣੇ।
ਤੇ ਹੁਣ ਛਕੀਏ ਭਾਈ, ਲਿਆਓ ਫੇ ਕੇਕ ਪਾ ਕੇ ਹੁਣ, ਹਨਾ।
ਜਸਮੀਨ, ਤੈਂ ਖਿਲਾਤਾ?
ਹਾਂ, ਜੈਸਮੀਨ ਨੇ ਖਿਲਾਤਾ,
ਹਾਂਜੀ ਹਾਂਜੀ, ਖਲਾ
ਲਪਰੀ ਪਾਤਾ।
ਹਾਂਜੀ, ਪਾਉਂਦੇ।
ਕਰੋ ਫਿਰ ਸਰਵ, ਹਨਾ।
ਚਲੋ।
ਨੂਰ ਨੂੰ ਤਾਂ ਉਧਰ ਨੂਰ ਨੂੰ ਤਾਂ ਭਾਈ ਮਿਲ ਗਏ ਹੁਣ ਆਹ ਰਸਗੁੱਲੇ।
ਖਾ ਲਾ, ਖਾ ਲਾ ਨੂਰ, ਖਾ ਲਾ।
ਰਸ
ਤੂੰ ਮਿੱਠਾ ਹੈ ਨਹੀਂ, ਉਦਾਂ ਮਿੱਠਾ ਖਾਂਦੀ ਨਹੀਂ, ਹੱਥ ਲਾ ਕੇ ਬਸ ਏਦਾਂ ਹੀ ਮਾੜਾ ਟੇਸਟ ਦੇ ਕੇ ਫਿਰ ਬਸ।
ਨੂਰ ਦੇ ਮੂੰਹ 'ਚ ਪਾਇਆ ਨਹੀਂ ਕੋਈ ਵੀ। ਮਿੱਠਾ ਟੇਸਟ ਕਰਿਆ।
ਇਹ ਤਾਂ ਕੁਛ ਨਹੀਂ ਖਾਂਦੀ ਮਿੱਠਾ।
ਖਾਂਦੀ ਕੁਝ ਵੀ ਨਹੀਂ।
ਮਿੱਠਾ ਤਾਂ ਜਮਾ ਹੀ ਨਹੀਂ ਜੀ ਖਾਂਦੀ।
ਹੋਰ ਇਹ ਉਹ ਖਾਂਦੀ ਹੈ ਬਸ।
ਇੱਕ ਦਿਨ
ਪਤੀਸਾ।
ਉਹ
ਤੁਸੀਂ ਹਿਸਾਬ ਲਾ ਲਓ,
ਪਤੀਸਾ।
ਪਤੀਸਾ, ਪਤੀਸਾ ਖਾ ਕੇ ਖੁਸ਼ ਹੈ।
ਨਹੀਂ ਇੱਕ ਦਿਨ
ਪਤੀਸਾ ਵੀ ਨਹੀਂ ਖਾਇਆ ਤੇ
ਆ ਨਾ ਪੁੱਤ, ਦੀਦੀ ਬੱਚੇ ਨੋ ਬੱਚੇ।
ਮੈਂ ਲੈ ਗਈ ਤੀ। ਕੋਈ ਨਾ, ਨਿਆਣੀ ਆ, ਨਿਆਣੀ ਆ।
ਨਹੀਂ, ਇੱਕ ਦਿਨ ਕਿਆ ਹੋਇਆ ਜੀ, ਚੌਲ ਬਣਾਏ ਪੀਲੇ, ਚੌਲਾਂ 'ਚ ਥੋੜੀਆਂ ਜਿਹੀਆਂ ਮਿਰਚਾਂ ਪੈ ਗਈਆਂ ਜ਼ਿਆਦਾ।
ਇੱਧਰ ਹੈਪੀ ਬਰਥਡੇ
ਮੈਂ ਸਪਾਈਸੀ ਖਾਣੀ, ਇਸ ਕਰਕੇ ਮੈਂ ਬਣਾਏ ਸੀ ਉਹ।
ਭਾਈ ਚੌਲ ਨੂਰ ਵੀ ਸਾਡੀ ਬਹੁਤ ਖਾਂਦੀ ਆ। ਇਹਨੇ ਦੇਖ ਲਓ ਤੁਸੀਂ, ਅੱਖਾਂ 'ਚ ਪਾਣੀ ਆ ਗਿਆ, ਪਰ ਚੌਲ ਖਾਣੇ ਨਹੀਂ ਇਹਨੇ ਬੰਦ ਕਰੇ। ਦੇਖ ਲਓ ਤੁਸੀਂ, ਐ ਜਿਹਾ ਹਾਲ ਆ, ਅੱਖਾਂ 'ਚ ਸਾਫ਼ ਪਾਣੀ ਆਇਆ ਵਾ ਤਾਂ ਦਿਖਦਾ ਤਾਂ ਵੀ ਇਹਨੂੰ ਮਿਰਚਾਂ ਲੱਗ ਰਹੀਆਂ, ਪਰ ਚੌਲ ਨਹੀਂ ਖਾਣ ਤੇ ਹੈਗੇ।
ਹੋਰ ਉੱਚੀ। ਹਾਂ, ਪਰ ਚੌਲ ਨਹੀਂ ਛੱਡੇ ਹੈਗੇ।
ਐ ਜੀ ਐ ਨਮਕੀਨ ਚੀਜ਼ ਜਿੰਨੀ ਮਰਜ਼ੀ, ਮਿਰਚਾਂ ਵਾਲੀ ਜਿੰਨੀ ਮਰਜ਼ੀ ਹੋਵੇ, ਪਰ ਇਹਨੂੰ ਮਿੱਠਾ ਨਹੀਂ ਸਵਾਦ ਲੱਗਦਾ ਜਮਾਂ ਹੀ।
ਮਿੱਠਾ ਨਹੀਂ, ਮਿੱਠਾ ਖਾ ਕੇ
ਮਿੱਠਾ ਨਹੀਂ ਜਮਾਂ ਵੀ ਖਾਂਦੀ।
ਹਾਂ
ਰਾਜੀ।
ਉਹ ਨਿਊਡਲਾਂ 'ਚ ਕਿੰਨੀ ਮਿਰਚ ਦੀ ਕੋਈ ਜਿਹੜੇ ਨਿਊਡਲ ਲਿਆਂਦੇ ਤੇ ਰੋਪੜ ਦੇ ਬੰਦੇ ਨੇ,
ਹਾਂ,
ਹਾਂ,
ਇਹ ਬਾਈ ਇਹਨੇ ਨਹੀਂ ਛੱਡੇ, ਸਾਡੇ ਵੀ ਝਾਲਾ ਨਿਕਲ ਗਿਆ।
ਬਿਲਕੁਲ ਬਿਲਕੁਲ, ਉਹੀ ਗੱਲ ਹੈ।
ਇਹਨੂੰ ਪਸੰਦ ਆ ਬਸ, ਇਹਨੂੰ ਆਪਣਾ ਆਪਣਾ ਹੋ ਗਿਆ।
ਪਸੰਦ ਆ ਮਿਰਚ, ਪਸੰਦ ਆ ਇਹਨੂੰ।
ਯਾਰ ਦੇਖ ਤਾਂ ਲੈ, ਤੂੰ ਤਾਂ ਜਮਾ ਹੀ ਚੁੱਪ ਕਰਕੇ ਬੈਠ ਗਿਆ
ਯਾਰ ਗਿਫਟ ਤਾਂ ਦੇਖ ਲੈ ਯਾਰ, ਕਿਆ
ਦੇਖਦਾ
ਏ, ਮਾੜਾ ਜਿਹਾ ਦੇਖ
ਏ
ਛੱਡ ਗਿਆ ਇਹ।
ਤਾਂ ਲੈ।
ਹੈ, ਦੇਖ ਮਾੜਾ ਜਿਹਾ ਗਿਫਟ ਕਿਆ ਚੰਗੇ ਵੀ ਲੱਗੇ ਤੈਨੂੰ।
ਕੱਢ ਕੇ ਦੇਖ।
ਤੈਨੂੰ ਟਰੈਕਟਰ ਵਾਲੇ ਕੱਪੜੇ ਲਿਖੇ ਨੇ।
ਟਰੈਕਟਰ ਵਾਲੇ ਆਹ ਮੁੰਡਾ ਭਾਈ ਟਰੈਕਟਰਾਂ ਦਾ ਸ਼ੌਕੀਨ ਆ।
ਆ ਜੂਗਾ ਤੇਰੇ, ਦੇਖ ਤਾਂ।
ਕਿੰਨਾ ਨੰਬਰ ਆ?
ਦੀਦੀ ਸਾਈਜ਼ ਆ ਜਾਊਗਾ ਇਹ?
ਕਿੰਨਾ? 23 ਨੰਬਰ ਆਂਦਾ।
ਨੰਬਰ ਨਹੀਂ ਅਸੀਂ ਦੇਖਿਆ, ਅਸੀਂ ਤਾਂ ਲਿਖੇ ਵੇ ਤੇ ਉੱਥੇ ਭਾਈ ਮਾਲ
8 ਤੋਂ 9 ਸਾਲ ਯਾਰ ਆਹ ਲਿਖਿਆ ਵਾ, 8 ਤੋਂ 9। ਵੈਸੇ ਦੇਖਣ ਨੂੰ ਤਾਂ ਲੱਗੇ ਜਾਂਦਾ, ਆਏ ਜਾਣਾ
ਬਸ ਠੀਕ, ਹਾਂ ਆ ਜਾਣਾ, ਆ ਜਾਣਾ।
ਆ ਜਾਣੇ ਵੈਸੇ ਤਾਂ ਹਨਾ। ਚੱਲ ਜੇ ਨਾ ਵੀ ਆਏ ਨਾ,
ਇਹਦੇ ਨਾਲ।
ਹੂੰ।
ਉੱਥੇ ਚੇਂਜ ਹੋ ਸਕਦੇ ਇੱਕ ਹਫ਼ਤੇ,
ਚੱਲ ਮਨਵੀਰ, ਤੈਨੂੰ ਤਾਂ ਕੱਪੜਿਆਂ ਦੀ ਲੱਗ ਗਈ।
ਇੱਕ ਹਫ਼ਤੇ।
ਦੋ ਦੋ ਮੈਂ ਦਵਾ ਤੇ ਅਸੀਂ ਦੇ ਕੇ ਆਏ, ਇੱਕ ਸਵੇਰੋਂ ਪਾਏ ਨੇ ਉਹ ਤੇ ਇੱਕ ਹੁਣ, ਦੋ ਹੁਣ ਆ ਗਏ।
ਹਾਂ ਬਾ ਹੁਣ ਪਾਰ ਆ ਗਿਆ ਗਰਮੀਆਂ ਦਾ।
ਬਸ ਹੋਰ ਕਿਆ ਜੇ
ਚਾਰ ਹੋ ਗਏ।
ਉਹ ਮੈਂ ਤਾਂ ਜਦ ਇਹ ਦੇਖਿਆ ਨਾ ਉੱਥੇ ਵੀ, ਇੱਥੇ ਗੇਟ ਖੋਲਿਆ ਜਦ ਐਂਟਰੀ ਕਰੀ ਅਸੀਂ, ਉਹ ਮੈਂ ਕਿਹਾ ਜਿਹੇ ਜਿਹੇ ਅਸੀਂ ਲਈ ਫਿਰਦੇ ਉਹੋ ਜਿਹਾ ਤਾਂ ਉਹ ਪਾਈ ਫਿਰਦਾ। ਤਾਂ ਸੇਮ ਹੀ ਪਾਈ।
ਨਹੀਂ, ਉਹ ਫਰਕ ਆ।
ਨਹੀਂ ਫਰਕ ਤਾਂ ਹੈਗਾ, ਪਰ ਉਹ ਕੱਛਾ ਜਿਹਾ ਉਹੋ ਜਿਹਾ ਹੀ ਉਹੋ ਜਿਹਾ ਟੀ-ਸ਼ਰਟ।
ਹਾਂ,
ਅੱਛਾ। ਹਲੇ ਉਹਨੇ ਦਾ ਹੀ ਲੱਗਦਾ ਜੀ।
ਮੈਂ ਕਿਹਾ ਲੈ
ਹਾਂ, ਉਹਨੇ ਦਾ ਹੀ ਸੋਹਣਾ ਲੱਗਦਾ ਨਾ, ਨਾਲੇ ਕੱਪੜਾ ਵੀ ਵਧੀਆ ਇਹ ਦੇਖਿਆ ਜਸਮੀਨ, ਕੱਪੜਾ ਵੀ ਦੂਆ ਹੈ ਨਾ ਹਾਂ, ਇਹ ਕੱਪੜਾ ਠੀਕ
ਜਾ ਹੁਣ ਮੂੰਹ ਧੋਇਆ ਜਾਂ ਪਹਿਲਾਂ ਮੂੰਹ ਧੋ ਕੇ ਆ।
ਹਾਂ, ਦੂਆ
ਆ।
ਕੱਪੜਾ ਵਧੀਆ ਸੌਫਟ ਕੱਪੜਾ।
ਇੱਕ ਮਿੰਟ, ਮਨਵੀਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਪੁੱਤ, ਇੱਕ ਮਿੰਟ, ਜਾ ਹੁਣ ਭੱਜ ਆ ਟੇਬਲ ਉੱਤੇ ਨੂੰ ਕਰ ਲੈ ਜੀ। ਬੜੀ ਤੇਜ਼ ਸਰਵਿਸ ਆ ਭਾਈ, ਬੜੀ ਤੇਜ਼ ਸਰਵਿਸ
ਮੈਂ ਤਾਂ ਮਿੱਠਾ ਖਾਣਾ ਨਹੀਂ, ਇੱਧਰ ਦੇ ਦੇ, ਮੈਂ ਖਾ ਲਿਆ।
ਆ ਵੀ ਗਿਆ।
ਆ।
ਬਸ ਨਾ, ਨਹੀਂ ਮੈਂ ਤਾਂ ਖਾ ਹੁੰਦਾ।
ਨਾਲ ਦੀ ਨਾਲੇ ਆ ਵੀ ਗਿਆ ਛਕਣੇ ਨੂੰ ਹੈ।
ਤੇ
ਉਹ ਮੈਂ ਮਿੱਠਾ ਖਾ ਲੈਣਾ, ਖਾ ਨਹੀਂ ਹੁੰਦਾ।
ਅੱਛਾ।
ਉਹ ਕੇਕ ਅੱਜ ਪਤਾ ਕਿਆ ਚੱਕਰ ਆ, ਅੱਜ ਇੱਕ ਹੋਰ ਚੱਕਰ ਆ ਭਾਈ, ਅਮਰੀਕਾ ਤੇ ਭੂਆ ਆਈ ਵੀ ਤੀ, ਕੇਕ ਉੱਥੇ ਵੀ ਖਾਇਆ ਹੀ।
ਮੈਂ ਖਾ ਕੇ ਆਈ ਹਾਂ, ਕਦ ਦੇਖਿਆ ਤੁਸੀਂ ਮੈਨੂੰ ਖਾਂਦੇ ਨੂੰ?
ਰਸੋਈ 'ਚ ਝੱਟ ਲਾਇਆ ਹੀ ਤੂੰ ਮੈਨੂੰ ਸਾ।
ਕਿਹਨੇ ਕਿਹਾ? ਲਾ ਕੇ ਦਿਖਾਓ ਘਰੋਂ ਫੋਨ ਜਿਹੜਾ ਗਵਾਹੀ ਭਰਦਾ ਤੁਹਾਡੀ।
ਹਾਂ, ਮੈਨੂੰ ਕਿਸੇ ਗਵਾਹੀ ਦੀ ਲੋੜ ਨਹੀਂ, ਮੈਨੂੰ ਪਤਾ।
ਬਸ ਤੁਹਾਨੂੰ ਪਤਾ ਤਾਂ ਹੈ ਮੈਂ ਕਿੰਨਾ ਖਾਂਦੀ ਅੱਗੇ। ਮੈਨੂੰ ਸਿਰਫ ਰੈੱਡ ਵੈਲਵੇਟ ਵਾਲਾ ਪਸੰਦ ਆ।
ਉਹ ਮਿਲਿਆ ਨਹੀਂ, ਮੈਂ ਤਾਂ ਕਿਹਾ ਦਾ ਲੱਖੀ ਬਾਈ ਕੋਲ ਤਿੰਨੇ ਕੇਕ ਬਣੇ ਹੋਏ ਤੇ।
ਮੇਰੇ ਕੋਲ ਵੀ ਨਹੀਂ ਮਿਲਿਆ, ਅਸੀਂ ਵੀ ਦੇਖਦੇ ਆ ਅੱਜ।
ਹਾਂ, ਤਿੰਨ ਕੇਕ, ਕਿਉਂਕਿ ਹੁਣ ਗਰਮੀ ਦਾ ਗੱਲ ਪਤਾ ਕੀ ਆ,
ਕੋਈ ਨਾ।
ਹਾਂ, ਕੇਕ ਹੋ ਗਿਆ ਪੂਰਾ।
ਪਾਣੀ ਢਿੱਡ ਭਰ ਗਿਆ।
ਹਾਂ ਹਾਂ ਬਸ ਹੋ ਗਿਆ। ਹੁਣ ਗੱਲ ਹੈਗੀ ਏਦਾਂ, ਗਰਮੀ ਦਾ ਟਾਈਮ ਆ, ਹਰੇਕ ਬੰਦਾ ਉਨੀ ਕੁ ਚੀਜ਼ ਬਣਾਉਂਦਾ ਜਿੰਨੀ ਕੁ ਅਗਲੇ ਦੀ ਯੂਜ਼ ਹੋ ਜਾਵੇ, ਤਾਂ ਕਰਕੇ।
ਖਰਾਬ ਹੋਣ ਦਾ ਡਰ ਆ ਨਾ ਫਿਰ।
ਹਾਂ, ਬਾਈ ਕਹਿੰਦਾ ਜੇ ਤੁਸੀਂ ਬਾਈ ਮੈਨੂੰ ਪਹਿਲਾਂ ਫੋਨ ਕਰ ਦਿੰਦੇ ਘੰਟਾ 2 ਘੰਟੇ ਪਹਿਲਾਂ, ਕਹਿੰਦਾ ਫਿਰ ਅਸੀਂ 2 ਕਿਲੋ ਵਾਲੀ ਤਿਆਰ ਕਰ ਦੇਣਾ ਤਾਂ, ਜਿਹੋ ਜਿਹਾ ਤੁਸੀਂ ਕਹਿੰਦੇ ਉਹੋ ਜਿਹਾ ਕਰ ਦੇਣਾ।
ਹਾਂ,
ਮੈਂ ਕਿਹਾ ਭਾਈ ਸਲਾਹ ਹੀ ਸਾਡੀ ਐਟ ਟਾਈਮ ਬਣੀ ਆ, ਤਾਂ ਕਰਕੇ ਫਿਰ ਉੱਥੇ 2 ਕਿਲੋ ਕਿਲੋ ਵਾਲਾ ਹੀ ਤੇ ਉਹ ਵੀ ਦੋ ਲੈਣਾ 2 ਕਿਲੋ ਵਾਲਾ, ਫਿਰ ਮੈਂ ਕਿਲੋ ਕਿਲੋ ਵਾਲੇ ਦੋ ਲੈ ਲਏ।
ਚਲੋ ਕੋਈ
ਮੈਂ ਚੱਲ ਗੱਲ ਤਾਂ ਇੱਕ ਹੀ ਆ।
ਮਾਸੀ ਜੀ, ਤੁਹਾਨੂੰ ਵੀ ਵਧਾਈਆਂ ਪੋਤੇ ਦੇ ਜਨਮ ਦਿਨ ਦੀਆਂ। ਛਕੋ ਛਕੋ, ਤੁਸੀਂ ਛਕੋ। ਨਹੀਂ ਨਹੀਂ, ਤੁਸੀਂ ਛਕੋ। ਮੈਂ ਮਾਰ ਲੈਣੀ ਅੰਦਰ ਦੀਦੀ ਨਾਲ ਠੂੰਗਾ, ਮੈਂ ਇੰਨਾ ਨਹੀਂ ਖਾਣਾ।
ਚਲੋ ਜੀ ਫਿਰ ਹੁਣ ਛਕ ਲਈਏ, ਮਿਲਦੇ ਤੁਹਾਨੂੰ।
ਲੋ ਜੀ ਭਾਈ, ਪ੍ਰਸ਼ਾਦਾ ਬਣ ਕੇ ਹਾਜ਼ਰ ਆ, ਖਾ ਰਹੇ ਆ ਜੀ ਬੈਠੇ ਇੱਧਰ। ਦੀਦੀ ਵਿਚਾਰੀ ਸਾਡੀ ਗਰਮੀ ਗਰਮੀ ਹੋਈ ਪਈ ਆ, ਕੀ ਕਰੇ।
ਸਾਰਾ ਕੁਝ ਬੰਦ ਕਰਤਾ।
ਡੱਬੇ ਰੱਖ ਦੇ ਰਮਨ, ਸਾਰਿਆਂ ਨੂੰ ਪਲੇਟ ਰੱਖ
ਇੱਕ ਦੀਦੀ ਨੇ ਮਟਰ ਪਨੀਰ ਦੀ ਸਬਜ਼ੀ ਬਣਾਈ
ਆ
ਦਿੱਤੀ।
ਆ।
ਕੀ ਕਹਿੰਦਾ, ਕੀ ਰੱਖਿਆ?
ਸੇਵੀਆਂ ਆ ਦੀਦੀ ਬਹੁਤ ਵਧੀਆ ਹੱਥਾਂ ਦੂਜੀਆਂ ਸੇਵੀਆਂ ਨਹੀਂ ਬਣਾਈਆਂ।
ਸੇਮੀਆਂ।
ਮੈਨੂੰ ਇਹੀ ਸੇਵੀਆਂ ਪਸੰਦ।
ਆ ਵੀ ਦੀਦੀ, ਮੈਂ ਵੀ ਦੁੱਧ ਵਾਲੀਆਂ ਹੀ ਬਹੁਤ ਪਸੰਦ ਆ।
ਦੁੱਧ ਵਾਲੀਆਂ ਨਹੀਂ,
ਇਹਨੂੰ ਇਹ ਪਸੰਦ ਆ ਜ਼ਿਆਦਾ।
ਹਾਂ,
ਇਹ ਪੈਕਟ ਵਾਲੀਆਂ ਪਸੰਦ ਆ ਦੀਦੀ,
ਉਹ ਫਿਰ ਇਹ
ਇਹ
ਉਹ ਨਹੀਂ।
ਪੈਕਟ ਵਾਲੀਆਂ ਨੂੰ ਦੁੱਧ ਵਾਲੀਆਂ ਕਹਿ ਦਿੰਦੇ ਆ। ਇੱਕ ਜਿਹੜੀਆਂ ਆਪਾਂ ਨੇ ਘਰ ਭੁੰਨੀਆਂ ਵੀਆਂ ਉਹ ਨਹੀਂ,
ਜਸਮੀਨ,
ਮੈਂ ਇੱਕ ਦਿਨ ਦੂਜੀਆਂ ਮੰਗਵਾਈ,
ਉਹ ਸੇਮੀਆਂ ਏ, ਇਹ ਫੇਮੀਆਂ।
ਇਹ ਸਵਾਦ ਲੱਗਦੀਆਂ ਮੈਨੂੰ। ਮੈਂ ਵੀ ਇਹੀ ਮਾਨਾ ਇਹੀ ਮੰਗਵਾਉਂਦੀ ਹੁੰਦੀ ਮੰਮੀ ਤੇ।
ਇੱਕ ਜਿਹੜੀਆਂ ਉਦੋਂ ਬਣਾਈਆਂ ਸੀ ਮੈਂ, ਉਹ ਵੀ ਤਾਂ ਸੇਵੀਆਂ ਹੀ ਸੀਗੀਆਂ। ਮੈਂ ਕਹਾ ਉਹ ਸੇਵੀਆਂ, ਮੰਮੀ ਕਹੇ ਫੇਵੀਆਂ, ਪਾਪਾ ਫੇਵੀਆਂ ਲੈ। ਮੈਂ ਫੇਵੀਆਂ ਨਹੀਂ, ਸੇਵੀਆਂ ਹੀ ਹੁੰਦੀਆਂ ਉਹ, ਦੂਜੀਆਂ ਸੇਵੀਆਂ ਪੈਕਟ ਚ।
ਸੇਮੀਆਂ ਹੀ ਕਹਿੰਦੇ ਆ, ਸੇਮੀਆਂ ਦਾ ਪੈਕਟ ਫੜ ਲਿਆ ਆਉਂਦੇ ਹੋਏ, ਐਂ ਕਹਿੰਦੇ ਹੁੰਦੇ ਆ।
ਸੇਮੀਆਂ ਹੁੰਦੀਆਂ। ਉਹ ਪਤਾ ਕਿਆ ਹੈ, ਆ ਨਿੱਕੇ ਨਿੱਕੇ ਵੱਟ ਕੇ ਗੇਰੀਆਂ ਵੀ ਆ ਪਾਈਆਂ ਵੀ ਸੇਮੀਆਂ
ਉਹ ਸਵਾਦ ਲੱਗਦੀਆਂ ਇਹ, ਇਹ ਸਵਾਦ ਲੱਗਦੀਆਂ ਮੈਨੂੰ।
ਨਿੱਕੀ ਨਿੱਕੀਆਂ। ਇਹ ਦੂਈਆਂ, ਇਹ ਲੰਬੀਆਂ ਹੁੰਦੀ ਮਸ਼ੀਨ ਨਾਲ ਲੰਬੀਆਂ ਵੱਟਦੇ ਆ।
ਮਟਰ ਪਨੀਰ ਬਣਾਤਾ ਦੀਦੀ ਨੇ ਭਾਈ, ਦਾਲ ਬਣਾਤੀ।
ਮਸ਼ੀਨ
ਆ ਜੀਰਾ ਰਾਈਸ, ਜੀਰਾ ਮਟਰ ਰਾਈਸ, ਨਾਲ ਰੋਟੀ ਨਾਲ ਸੇਵੀਆਂ।
ਤੁਹਾਨੂੰ ਪਤਾ ਸਾਡਾ ਟੱਬਰ ਰਾਈਸ ਵਾਲਾ ਹੀ ਹੈ, ਤਾਂ ਇਸ ਕਰਕੇ ਰਾਈਸ ਖਾ ਰਹੇ।
ਤੂੰ ਨੀ ਖਾਣੀ ਰੋਟੀ?
ਨਹੀਂ ਬਸ ਮੈਂ ਖਾ ਲਈ ਪਹਿਲਾਂ ਥੋੜੀ ਜਿਹੀ।
ਰੋਟੀ ਥੋੜੀ ਹੋਰ ਖਾ ਲੈ।
ਰੋਟੀ ਲੈ ਲਿਓ।
ਪ੍ਰਸ਼ਾਦਾ ਲੈਣਾ ਤਾਂ ਉੱਧਰ ਮਾਸੀ ਜੀ ਨੇ ਵੀ ਛਕ ਲਈ। ਉੱਧਰ ਸੇਮੀਆਂ ਭਾਈ, ਪੁੱਛੋ ਕਿਹੋ ਜਿਹੀਆਂ ਬਣੀਆਂ ਜੀ, ਵਧੀਆ ਬਣ ਗਈਆਂ?
ਹੋਣੀ ਵੀ।
ਸਾਡਾ ਨੂਰਾ ਤਾਂ ਕੀ ਕਰਦਾ?
ਨੂਰੂ ਖਾ ਲਾ ਪੁੱਤ, ਤੂੰ ਵੀ ਚੀਜ਼ੀ ਖਾ ਲਾ। ਉਹ ਨੂਰੂ।
ਮੰਮਾ ਜੀ, ਮੰਮਾ ਜੀ, ਮੰਮਾ ਜੀ।
ਉਧਰ ਉਹਨੂੰ ਦੇਖ ਲੋ, ਟਿੰਟਣਾ ਜਾਂ ਐ ਗਰਦਨ ਘੁਮਾਉਂਦਾ।
ਉਹ ਦੇਖਦਾ ਲੈ ਟਲ ਕਿੱਦਾਂ ਹੀ।
ਖਾਣਾ ਹੀ ਦੇ ਰਿਹਾ ਹੈ।
ਓਏ।
ਠੀਕ ਦਾ ਇਹਨੂੰ ਗਰਮੀ ਲੱਗ ਰਹੀ ਹੈ ਨਾ,
ਪੁੱਤ ਕਿੱਥੇ ਆ?
ਹੂੰ।
ਤਾਂ ਕਰਕੇ।
ਗਰਮੀ ਲੱਗਦੀ ਨਾ।
ਇਹ ਉਹ ਵੀ ਨਹੀਂ ਟਿਕਦਾ ਦੀਦੀ,
ਮੈਂ ਕੂਲਰ ਦਾ ਟੀਕੇ ਦਾ ਵੀ ਹੁਣ ਕੱਟੇ
ਹਾਂ।
ਜਦ ਤੱਕ ਜਾਗਦਾ ਹੈ ਨਾ ਪਚਾਲੇ ਲਿਆਂਦਾ ਨੂੰ ਲੈ।
ਆ ਇਹ। ਅੱਛਾ ਨੂੰ ਗੋਦੀ 'ਚ ਬੈਠਦਾ ਵੀ ਨਹੀਂ, ਬੈਠਣਾ ਨਹੀਂ ਇਹਨੇ, ਖੜ ਕੇ ਖੜਨਾ, ਖੜਾ ਹੋ।
ਅੱਛਾ। ਹੂੰ। ਖੜ ਕੇ ਖੁਸ਼ ਆ, ਹਾਂ, ਖੜ ਕੇ ਖੁਸ਼ ਆ।
ਇੱਕ ਜੇ ਇਹਦੇ ਕੋਲ ਕੋਈ ਫੋਨ ਦੇਖੀ ਜਾਵੇ ਫੇਰ ਨਿਗਾਹ ਪਈ ਵੀ ਫੇਰ ਖੜਾ ਰਹੂਗਾ, ਜੇ ਕੁਛ ਨਾ ਦੇਖੋ ਫੇਰ ਬਹੁਤ ਗਾਹ ਪਾਉਂਦਾ।
ਭਾਜੀ ਦੀ ਫੇਵਰੇਟ ਸਬਜ਼ੀ ਬਣੀ ਆ ਮਟਰ ਪਨੀਰ।
ਆਹੀ ਕੰਮ ਆ। ਹੂੰ।
ਤੇ
ਹਜੇ ਹੈ ਨਹੀਂ, ਉਹ ਬਾਹਰ ਗਏ ਵੇ, ਜਦ ਆ ਗਏ ਬਸ।
ਅੱਛਾ।
ਹਾਂ, ਮਟਰ।
ਦੀਦੀ ਨੇ ਬਣਾਏ ਆ। ਅੱਛਾ, ਜੈਸਮੀਨ ਦੇ ਚੌਲ ਬਣਾਤੇ, ਮੇਰਾ ਮਟਰ ਪਨੀਰ ਬਣਾਤਾ, ਆਈ ਕਹਿੰਦਾ ਹੁੰਦਾ।
ਨੂਰ ਨੂੰ ਚਾਅ ਹੋ ਜਾਏਗਾ।
ਹੋਰ।
ਚਲੋ ਠੀਕ ਆ ਜੀ, ਫਿਰ ਛਕ ਲਈਏ, ਮਿਲਦੇ ਆ।
ਲਓ ਜੀ ਬਾਈ, ਪ੍ਰਸ਼ਾਦਾ ਗਿਆ ਆ ਜੀ। ਦੀਦੀ ਨੇ ਚੌਲ ਬਣਾ ਤੇ, ਮਟਰ ਪਨੀਰ ਮੇਰਾ ਫੇਵਰੇਟ ਹੈ, ਤੇ ਦਾਲ ਬਣਾਤੀ, ਦਹੀਂ ਭਾਈ, ਨਾਲ ਸਲਾਦ ਆ ਜੀ, ਨਾਲ ਠੰਡਾ ਜਿਹਾ ਪਾਣੀ।
<laughs>
ਤੇ ਨਾਲ ਪ੍ਰਸ਼ਾਦਾ ਵੀ ਆ ਗਿਆ ਭਾਈ।
ਨਾ
ਹੂੰ।
ਓਕੇ ਹੋ ਗਈ ਰਿਪੋਰਟ ਹੈ ਨਾ।
ਨਾ ਹੋਰ ਵੀ ਜੇ ਕੁਛ ਰਹਿੰਦਾ ਦੱਸ ਦੋ।
ਤੇ ਹੋਰ ਭਾਈ ਹੁਣ
ਵੈਸੇ ਅਸੀਂ ਤੁਹਾਡਾ ਜ਼ਿਕਰ ਕਰ ਲਿਆ ਵੀ ਭਾਜੀ ਦੀ ਫੇਵਰੇਟ ਸਬਜ਼ੀ ਬਣੀ ਆ ਮਟਰ ਪਨੀਰ।
ਨਹੀਂ ਸੇਵੀਆਂ
ਹਾਂ, ਸੇਮੀਆਂ
ਮੇਰੇ ਵੀ ਤਾਂ ਚੌਲ ਬਣੇ ਆ।
ਹਲੇ ਸੇਮੀਆਂ ਰਹਿੰਦੀਆਂ।
ਨਾ ਨਾ, ਸੇਮੀਆਂ ਵੀ ਹੈਗੀਆਂ ਭਾਈ, ਕਹਿੰਦੇ ਸੇਮੀਆਂ ਬਾਅਦ ਮੈਂ ਰੱਖੂੰਗੀਆਂ।
ਆਓ ਦੇਖ ਲੈ।
ਹੂੰ।
ਤੇ
ਸੇਵੀਆਂ ਫੈਨੀ ਵਾਲੀਆਂ, ਫੈਨੀਆਂ ਕਿਆ ਕਹਿੰਦੇ ਹੁੰਦੇ ਇੱਧਰ?
ਹੈ
ਪਿਉਣੀਆਂ।
ਹੁਣ ਸੇਵੀਆਂ।
ਸੇਮੀਆਂ, ਸੇਮੀਆਂ ਉਹ ਜਿਹੜੀਆਂ ਜ਼ਿਆਦਾ ਬਰੀਕ ਹੁੰਦੀਆਂ ਉਹਨੂੰ ਫੇਮੀਆਂ ਕਹਿ ਦਿੰਦੇ ਆ।
ਸੇਮੀਆਂ ਕਹਿੰਦੇ ਆ। ਫਿਰ ਯਾਰ ਜਿਹੜੀਆਂ ਆਪਾਂ ਕਿਸੇ ਦੇ ਗੈਸਟ ਆਏ ਤੇ ਸੇਮੀਆਂ, ਉਹਨਾਂ 'ਚ ਤੇ ਫਿਉਣੀਆਂ 'ਚ ਕਿਆ ਫਰਕ ਆ ਜੀ?
ਉਹ ਭਾਈ ਜੋ ਮਰਜ਼ੀ ਆ।
ਇਹ ਮਤਲਬ
ਪਤਾ ਕਿਆ ਹੋਣੀ ਸੀ ਹੁਣ ਗੱਲ, ਜੇ ਮੈਂ ਗਲਤ ਕਹਿੰਦੀ ਪਤਾ ਕਿਆ ਕਹਿਣਾ ਤਾ? ਤੈਨੂੰ ਪਤਾ ਮੈਂ ਕਿੰਨੇ ਟਾਈਮ ਤੋਂ ਸੌਦੇ ਲੈ ਕੇ ਆਉਂਦਾ, ਤੈਨੂੰ ਤਾਂ ਪਤਾ ਨਹੀਂ।
ਲੈ।
ਆਪਣੇ ਬਹੁਤ ਘੱਟ ਲਿਆਂਦੇ ਆ। ਆਪਣੇ ਮੰਮੀ ਜੀ ਹੁਣੀ ਨਾ ਘਰੇ ਹੀ ਉਹ ਬਣਵਾਉਂਦੇ ਆ ਸ਼ੁਰੂ ਤੋਂ, ਮਤਲਬ ਆਪ ਦੇ ਕੇ ਹੀ ਬਣਵਾਉਂਦੇ ਆ।
ਹਾਂ, ਗੱਲ ਤਾਂ ਆਹੀ ਹੈ।
ਫਿਰ ਆਪ ਘਰੇ ਭੁੰਨ ਕੇ ਇੱਕ ਡੱਬੇ 'ਚ ਪਾ ਕੇ ਰੱਖ ਲੈਣੀਆਂ।
ਕਰ ਲੈਂਦੇ ਆ। ਇਸ ਵਾਰੀ ਭੱਜਣ ਦੀ ਲਿਆ ਕੇ ਆਪ ਦਿੱਤੀ।
ਆਹੋ, ਚਲੋ ਕਰ ਲਾਂਗੇ।
ਹੂੰ ਹੂੰ।
ਬਹੁਤ ਵਧੀਆ ਬਣਦੀ ਆ। ਜਿਹੜਾ ਖਾਂਦਾ ਸੀ ਉਹ ਤਾਂ ਖਾਂਦਾ ਹੀ ਆ।
ਤੇ ਚਲੋ ਫਿਰ ਹੁਣ ਛਕ ਲਈਏ ਜੀ, ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਹਨਾ।
ਹਾਂਜੀ ਹਾਂਜੀ, ਪਰਮਿਸ਼ਨ।
ਤੇ ਤਦ ਤੱਕ ਵਾਸਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧਿਆਨ ਰੱਖਿਓ ਭਾਈ।
ਬਾਏ ਬਾਏ ਜੀ, ਬਾਏ ਬਾਏ।